ਲੈ ਇਹ ਖੋਲ ਕੇ ਉਰਤ ਤਲਾਈਏ ਕੌਣ ਦੇ ਮੇਰਦਾ ਉਤਰੂੰ ਹੋ ਰਿਹਾ ਉਹ ਜੋਟੀ ਹੈ ਜੀ ਕਾਲ ਜੀ ਸੰਧੂ ਡੈਰੀ ਫਾਰਮ ਦੇ ਤੁਹਾਡਾ ਸਵਾਗਤ ਹੈ ਲੈ ਵੀ ਮਿੱਤਰੋ ਜਿਹੜੀ ਆ ਵੀਡੀਓ ਚ ਤੁਹਾਨੂੰ ਝੋਟੀਆਂ ਦਿਖਾਵਾਂਗੇ ਇਹ ਕੱਲ ਨੂੰ ਯਾਨੀ ਕਿ ਐਤਵਾਰ ਦੇ ਦਿਨ 8 ਤਰੀਕ 6 ਮਹੀਨਾ 2025 ਦੇ ਦਿਨ ਐਤਵਾਰ ਨੂੰ ਪਿੰਡ 라ਵਗੜ ਸੰਧੂਆਂ ਸੰਗਰੂਰ ਜ਼ਿਲ੍ਹਾ ਐਤਵਾਰ ਦੇ ਦਿਨੇ ਸਾਰੀਆਂ ਮਿਲ ਲਿਗੀਆਂ ਸਾਨੂੰ ਤਾਂ ਬਾਕੀ ਤੁਸੀਂ ਨਜ਼ਰ ਮਾਰ ਲਓ ਵੀ ਕਿਹੜੀਆਂ ਕਿਹੜੇ ਝੋਟੀਆਂ ਆਪਾਂ ਨੇ ਖਰੀਦੀਆਂ ਨੇ ਕੀ ਗੱਲ ਵਾਤਾ ਸਾਰੀਆਂ ਤੁਹਾਨੂੰ ਇਹ ਐਤਵਾਰ ਦੇ ਦਿਨ ਤੁਸੀਂ ਉੱਥੇ ਪਹੁੰਚ ਕੇ ਚੈੱਕ ਕਰ ਸਕਦੇ ਹੋ ਇਕੱਲੇ ਠੀਕ ਆ ਜੀ ਬੱਤੀ ਚ ਗਈ ਆ ਪਰ ਮਨਮਾਨ ਦਾ ਦੇ ਦੇ ਤੇ ਤੇਰੀ ਮਰਜ਼ੀ ਆ ਰੱਬੀਆ ਠੀਕ ਹੈ ਜਾਨੀ ਤਿੰਨਾਂ ਆਪਣਾ ਇੱਥੇ ਤੋਂ ਅਰੇ ਨੂੰ ਜਾਣ ਦੇ ਕੌਣ ਸੀ ਨਾਮ ਉਹ ਨਾਮ ਤਾਂ ਹੀ ਤੇ ਦਿਨ ਮਹਿੰਗੀ ਹੋਵੇ ਕਿਉਂ ਤੁਸੀਂ ਹੋ ਗਏ ਸਟਾਲੇ ਬੀਨ ਮਰਤੀ ਆ ਗਏ ਪਹੁੰਚ ਨਾਲ ਬੰਦਾ ਹੋ ਅਟਾ ਦੇ ਮਰ ਰਹਿ ਗਿਆ ਜੀ ਤੂੰ ਤਾਂ ਇਹਨਾਂ ਮਤਲਬ ਜਿਹੜਾ ਨਾਲ ਪੈਸੇ ਦਿੱਤੇ ਸੀ ਇੰਨੇ ਕਿ ਮੇਰਾ ਪਾਸਾ ਹੋ ਰਹਿ ਜਾਂਦਾ ਸਰਵੰਤ ਹੋਇਆ ਆ ਦੇਖਾ 500 ਵੀ ਲੈ ਜਾ ਕਹਿੰਦਾ 45 ਦੇਣਾ ਜਿਹੜੇ ਰੁਪਏ ਦੇਵਾਂਗੇ ਐ ਬਣਦਾ ਕੰਮ ਜਦੋਂ ਬਲ ਤੇਰਾ ਗੱਲ ਬਈ ਆਓ ਜੀ ਪਾਣੀ ਵਾਲੀ ਸੰਭੂਤੀ ਆਪ ਸਰਕਾਰ ਲੈ ਆਓ ਜੀ 50 ਕੁਝ ਸਾਮਾਨ ਦੀ ਕੀਮਤ ਹੋ ਜਾ ਰੱਖਦੇ ਆਪ ਬੱਸ ਬੰਦੇ ਬਾਹਰ ਕਰ ਲੈ ਤਨ ਕਦਨ ਆਪਾਂ ਜਗਾ ਤਨ ਕਰਿਆ ਤੋ ਹਾਂ ਜਿਆਦਾ ਕਰਿਆ ਵਾ ਕਾਚੀ 20 ਦਿਨ ਤੋਂ ਲੈਵੇਗੇ ਲਈ ਬਾ ਮਾਂਗੇ ਠੀਕ ਦੇਣੇ ਲੈਣੀਆਂ ਬਾ ਮਾਂਗੇ ਮੈਂ ਤਾਂ ਮਾਂਗੇ ਮੈਂ ਕਿਹਾ ਵੰਗ ਡੁੱਡ ਲੱਕ ਹੀ ਲੈ ਜਾ ਹੈ ਆਇਆ ਸਰਪੰਚ ਫਿਰ ਨਿਆ ਮੇ ਤਾਂ ਖਤਮ ਹੋ ਗਏ ਨਰਮਨ ਨਰਮਾ ਛੋੜ ਦਿਆ ਮਾਨੇ ਤੋਂ ਖੜਾ ਇਸਕਾ ਬਾਦਲ ਨੇ ਘਰਾਤਾ ਫਾਇਦਾ ਬਾਦਲ ਨੇ ਕੈ ਛੱਡ ਦਿਆ ਕਾ ਕ ਪਾਣੀ ਆ ਬੈਜੂ ਨਹਿਰ ਕਾ ਨਹਿਰ ਕਾ ਤਾਂ ਹੀ ਕੋ ਨਹਿਰ ਕੀ ਬਾਹਰ ਹੈ ਇਹ ਤਿੰਨ ਚਰ ਜੰਦੀ ਮੇਰਾ ਅਗਲਾ ਖੋਲਦਾ ਘਰ ਫਿਰਿਆ ਕਹਿ ਕਿ ਲੈ ਰਮਾ ਦੂ ਆ ਜਾ ਲੈ ਕਿ ਲੈ ਡੈਡੀਓਏ ਕੋ ਲੈ ਰਮ ਜਾਂਗੇ ਦੋਨੋ ਹਾਂ ਹਾਂ ਫਟਾ ਉੱਠਿਆ ਬਾਹਰ ਪਾਣੀ ਵੀ ਅੱਛਾ ਹੈ ਨਾ ਨਹਿਰ ਕਾ ਖਲ ਖਾਲਾ ਵੇਕ ਪੈਪ ਲੈਣਾ ਨਾ ਉਹਦੇ ਬਰਮਾ ਲੈ ਰਖਾ ਅੱਛਾ ਬਰਮਾ ਲਾ ਰਖਿਆ ਟੀਪ ਲੜਕੀ ਉਹ ਇਤਨੀ ਬਲਡੀ ਟੀਪ 10 ਇੰਚੀ ਟੀਪ ਠੀਕ ਹੈ ਮੈਂ ਇਸ ਦੇ ਦੇ ਮਨ ਨੂੰ ਤੋਂ ਠੀਕ ਹੈ ਠੀਕ ਬਾ ਦੇ ਦੇ ਸਿੱਖ ਠੀਕਸਾ ਵੀ ਨਹੀਂ ਹੁੰਦੀ ਜਵਾਲ ਬੈਜ ਵੀ ਕਰਦੇ ਨਹੀਂ ਨਾ ਨਾ ਗੱਡੀ ਵਾਲੇ ਮੈਟ ਕੱਢ ਲਏ ਨੇ ਐ ਕਿ ਮਹੀਨਾ ਰਹੇਗਾ ਲੈ ਗਿਆ ਉਹ ਔਰ ਦੋ ਸਾਰਾ ਨੇ ਫਰਕ ਨੌ ਨਗਦ 13 ਹਜ਼ਾਰ 13ਵੇਂ ਚਾਰ ਦਾ ਫਰਕ ਹੈ ਸਿਰਫ 13000 ਰੁਪਏ ਆਪ ਹਫਤਾ ਪਹਿਲੀ ਤੋਂ ਨੂੰ ਦੇਖ ਇੱਕ ਤਰਕੀ ਬਹੁਤ ਸ ਹੈ

ਵੇ ਲਾ ਇਕੱਠਾ ਕਰਨ ਆਈਏ ਜਿੱਦੇ ਸੁਣੂ 2 ਮਹੀਨੇ ਵਾਲਾ ਹੋਗਾ ਇਹ ਤਾਂ ਬੱਜ ਜਾਗਾ ਮੰਨ ਲੈ ਵਹੀ ਬਾਤ ਕੋਈ ਸੋਚਦਾ ਥਾਏ ਰੇ ਕਾਟੀ ਕਾ ਕੀ ਕਰਾਂਗੇ ਇਹ ਇਹਨਾਂ ਦੇ ਰੋਂ ਕੇ ਕੀ ਮੰਗਾਂ ਇਸਕੇ ਬੋਲਿਆ ਹਾਂ ਸਰਪੰਚ ਕੀ ਮੰਗਾਂ ਇਸਕਾ ਹਾਏ ਰੱਬਾਪੂ ਆ ਜਾ ਇਸ ਗੱਲ ਨਹੀਂ ਤੇਰੀ ਗੱਲ ਨਹੀਂ ਮੇਂ ਦਾਰ ਦੂਰ ਤੋਂ ਵਧੀਆ ਹੋਗੀ ਪਰ ਹੈ ਤੇਰੇ ਵਾਪ ਤਾਉ ਕਿ ਆਣ ਕੀ ਆਪਣੇ ਹੋਗੀ ਹੋਗੀ ਚੌਥੇ ਪੰਜਵੇਂ ਸੂਏ ਤੋਂ ਠੀਕ ਕਰ ਠੂਆ ਕੇ ਤੀਸਰ ਚੌਥਾ ਦਸਵਾਂ ਚੌਥਾ ਹੂੰ ਠੀਕ ਹੈ ਭਾਈ ਮੈਂ ਇਸ ਤੋਂ ਤੇਰੀ ਪਸੰਦ ਨਹੀਂ ਆਈ ਮਾਨੂੰ ਤੇਰਾ ਸੂਆ ਸੂਆ ਪਸੰਦ ਆ ਇਕੱਲਾ ਚੱਲੇ ਓ ਸਰਪੰਚ ਇਹਨੂੰ ਕਹਾਂ ਕੋਈ ਵਧੀਆ ਝੋਟੀ ਦਿਖਾ ਦੇ ਐਹੀ ਜਾਂਦਾ ਤੂੰ ਮੇਰੇ ਤੇ ਆ ਜੀ ਉੱਥੇ ਟਰੱਕ ਭਰਾ ਦੂੰਗਾ ਤੇਰਾ ਮਾਰਾ ਕੋ ਨਹੀਂ ਵੀ ਹੈ ਪੁਲੇਰੀ ਮੈਂ ਤੇ ਸੁਝੰਡ ਦੀ ਪੁੱਛ ਲਈ ਉਹ ਪਹਿਲੇ ਲੈ ਵੀ ਝੋਟੀ ਲਈ ਗਏ ਅੱਜ ਇੱਕ ਸੂਪਰ ਸਨਸ਼ਟਾਰ ਸੂਪਰ ਸਨਸ਼ਟਾਰ ਤਾਂ ਕਹਿ ਸਕਦੇ ਆਂ ਵੀ ਐਡੀ ਵੱਡੀ ਬੰਲੇ ਝੋਟੀ ਹੋਈ ਗੱਲ ਆ ਤੇ ਉਹ ਤੇ ਵੀ ਸੁਪਰ ਚੜਾਉਣ ਲੱਗਿਆਂ ਕਿੰਨਾ ਕੁ ਦੁੱਧ ਦਿੱਤਾ ਜੀ ਪਹਿਲੇ ਪਿਆਰ ਦਾ ਪਹਿਲਾਂ ਮੈਂ ਤੇਰਾ ਤੇਰਾ ਤੋਂ ਦੱਕ ਲੱਗਦੀ ਆ ਆ ਇਸ ਪੁਲਾਸਾ ਇਸ ਪੜਿਆ ਕੱਤੀਏ ਤੀਏ ਤੇ ਕਾਹ ਦੀ ਦਿੱਤ ਪੁਲਾ ਬੰਨੀ ਬਾਵਨੀ ਕੀ ਕਰਦੀ ਆ ਕਮਰਾ ਤੂੰ ਦਾ ਖੋਸ ਆਂ ਇਹਦਾ ਦੇ ਦੇ ਤਾ ਉਹ ਨਾ ਕਰਾ ਵਿੱਚ ਮੈਂ ਯਾਰ ਇੱਕ ਤੋੜੀ ਤਿਆਰੀ ਕਰਦੇ ਚੋ ਇੱਕ ਬਾਤ ਬੋਲ ਉਹ ਨਾਂ ਵਿੱਚ ਨਾ ਨਾਲ ਤੋਂ ਜੇ ਮਾਰ ਦੇ ਬੈਂ ਦੇ ਬੈਂ ਤੇਰਾ ਉਹ ਚਾਚੇ ਵਾਲੇ ਨੂੰ ਗੇੜੀ ਮਾਰ ਮਾਰਦਾ ਕੋ ਪੁੱਤ ਅਗਲਾ ਮਿੱਠਾ ਨੂੰ ਕਰਾਵਾ ਤੇਰਾ ਵੀ ਕਰੇਗੀ ਹਾਂ ਵੇਖੋ ਸਾਹ ਤੀ ਬੈਠੇ ਉਹਨੂੰ ਧਾਇਰੇ ਬੈਠੇ ਧਾਈ ਹੈ ਧਾਈ ਧਾਈ ਨੂੰ ਦੌਲਤਪੁਰ ਜਾਵੇਗਾ ਹਾਂ ਦੌਲਤਪੁਰ ਹਾਂ ਯੂ ਗੋ ਰੋਡ ਠੀਕ ਹੈ ਧਾਈ ਧਾਈ ਤਾਂ ਹੱਥ ਕੱਟ ਰਹੇ ਵੇ ਗਾਬਲ ਬਿੱਖਤੀ ਆਛੋ ਹੈ ਹਮ ਜੰਗ ਦੇ ਉੱਪਰ ਲਗਾ ਹੈ ਹਲੋ ਗਾਬਲ ਮਾਲਕ ਕੇ ਹੱਕ ਮੇ ਹੋਇਆ ਕਰ ਆ ਤੇਰਾ ਸੰਨ ਹੈ ਨਏ ਕੰਮ ਕਰਦੇ ਹਲੋ ਕਿਹਾ ਕੀ ਹੋਸ ਕਿਚੀ ਨੂੰ ਦੱਸ ਠੀਕ ਆ ਮਾ ਠੀਕ ਜਿੰਦ ਕਾ ਵੜ ਵਰਦਾ ਜਹਾ ਵਡਿਆ ਹੁ ਯੂ ਵੀ ਦਾ ਅਬ ਟੋਲ ਕੇ ਬਸ ਨਹੀਂ ਰੋਗੋ ਅੱਛਾ ਹਵ ਤੈਨੂੰ ਹੋਰ ਕਰ ਦੇਗਾ ਹੁਣ ਤੈਨੂੰ 2 ਲੱਖ ਮੰਗਿਆ ਜੇ ਮੈਂ 3 ਮੈਗ ਨਹੀਂ ਲਿਆ ਉਹ ਤਾਂ ਉਸਕਾ ਕੰਮ ਹੈ ਉਹ ਮੇਰਾ ਕੰਮ ਹੈ ਹੈ ਰੱਖਣੀ ਵੀ 3 ਮੈਗ ਨਹੀਂ ਲੀ ਹਾਂ ਉਹ ਵੀ ਮਰਜ਼ੀ ਹੈ ਪਕੜਾ ਰਹੇ ਸਹੀ ਦੇਖ ਪੁੱਛ ਤਾ ਉਹ ਪਰਦੇ ਮੇਲੇ ਜਾ ਕੇ ਪੁੱਛੀਏ ਜਿੰਦਾ ਠੀਕ ਹੈ ਨਹੀਂ ਚੱਲ ਲਾ ਦੇਗਾ ਔਰ ਕੇ ਬਾਪੂ ਸਾਹਿਬ ਤਾ ਮੈਂ ਕਿਵੇਂ ਬੈਂਕ ਸਰ ਤੋਂ ਮੰਗੋ ਤਾਂ ਸੌਦਾ ਬਣਾਏਗਾ ਆਹ ਮੈਂ ਨਾ ਨਾ ਕਰਦੇ ਦੇ ਜਾਈਂ ਪਤਾ ਜੀ ਨੂੰ ਦੇਗਾ ਕਿਸ ਕਿਸ ਨੂੰ ਇੱਕ ਪੰਜ ਬਟੂ ਰਤਨ ਲੱਗ ਮੈਨੂੰ ਕੋ ਲੱਗਦਾ ਵੀ ਇੱਕ ਪੰਜ ਕੀ ਜੀ ਅਹ ਕੀ ਕੋਨੇ ਬੜਾ ਬਤ ਠੀਕ ਹੈ ਪੁਕੜੀ ਨਹੀਂ ਕਹਿੰਦਾ ਉਹ ਜੱਬਣ ਮੈਂ ਸਸਾ ਵਾਲਾ ਕੀ ਕਹਿੰਦੇ ਲੋ ਕੋਈ ਨਹੀਂ ਭਾਈ ਤੇਰੇ ਫਨੀ ਦੀ ਬੋਲਾਵਾ ਨਹੀਂ ਚੱਲੇ ਫਿਰ ਹੂੰ ਕਰ ਲੈ ਕਾ ਕੀ ਕੋ ਭਾਈ ਉਪਰ 1 ਪੰਜ ਕੀ ਥੋ ਕਾ ਕੀ ਕੋ ਭੀ 35 ਕੀ ਕਹ ਹੈ ਪਰਤੀਸੀਕ ਓਮ ਤੋਂ ਉਦੋਂ ਰੋਕ ਬਣਾਇਆ ਹਾਂ ਹਾਂ ਤਾਲਾ ਕਰਕੇ ਨੋਕਰੋ 10 ਕੀ ਕਰ ਲੈ ਚੱਲ ਜੇ ਤਰਦੇ ਲਈ ਇਹ ਖੋਲ ਕੇ ਉਰਤ ਤਲਾਈਏ ਕੌਣ ਦੇ ਤਾ ਉਤਰੂੰ ਉਹ ਜੋਟੀ ਹੈ ਗਮਾਈਏ ਤਾਂ ਇਹ इसने ਗਮਾਈਏ ਤਾਈ ਕੇ ਵੇਚੂਗੀ ਤਾਂ ਜਰੂਰ ਪਰ ਟਾਈਮ ਰਹਦੇ ਇੱਕ ਗੱਲ ਹੈਗੀ ਇਹਨਾਂ ਦੀ ਆਪਣੇ ਸਾਡੇ ਵਾਲੇ ਗੱਲ ਪੈ ਜਾਂਦੇ ਨੇ ਵੀ ਇਹ ਪੁੱਛ ਲੈ ਵੇਚੋਗੇ ਇਹ ਨਿਮਾ ਦੇ ਪੁੱਤ ਕੋਲ ਫਿਰਨ ਹੂੰ ਮਿਠਾਣੇ ਲੰਬੇ ਕਰੇਗੇ ਇਹਨਾਂ ਥੋੜੇ ਕਾਈ ਕੇ ਮੋਲ ਕਰੋਗੇ ਬਾਈ ਮੋਲ ਤਾਂ ਬਾਈ ਕਰਾਗਾ ਦੇਖਣਾ ਤਾਂ ਕੋਈ ਕਰਦੀਦਾ ਹੀ ਮੈਂ ਇਸ ਤੋਂ ਤਾਂ ਸਾਮੇ ਮੋਲ ਤਾਂ ਕਰਿਆ ਕਰੋ ਨਾ ਮੈਦੇ ਪੈਸਾ ਨਾ ਕੋਈ ਬੇਟਾ ਮੋਲ ਕਰਦੀ ਮੈਂ ਉਹ ਤਾਂ ਸਾਮੇ ਤੇ ਤਾਂ ਐਮ ਐਸ ਮੈਂ ਰੂਹੇ ਕਰਾ ਮੈਂ ਸੂ ਸਾਮੇ ਦੀ ਠੀਕ ਹੈ ਤਾਉ ਖੇਤੀ ਕਰ ਨਾ ਤਾਉ ਤਾਂ ਮੁਝ ਗਿਆ ਬਾਈ 500 ਸਾਲ ਦੇ ਜੀ ਅੱਛਾ ਇੱਕ ਬਾਈ ਤਾਂ ਨੌਕਰੀ ਤਸ ਬਾਈ ਨੌਕਰੀ ਤਾਂ ਠੀਕ ਹੈ ਜਾਈ ਮੋਲ ਤਾਂ ਤਾਂ ਜਾਂਦਾ ਦਈ ਆਹ ਬਾਰ ਦੁਆਰਾ ਹਵਸ ਹੈ ਕੇ ਨਾ ਮੋਲ ਦੁੱਧ ਕਿੰਨਾ ਕੱਢਦੇ ਮੈਂ ਸਾਹ ਬਾਈ ਮੇਰੇ ਤਾਂ 15 ਕਿਲੋ ਦੀ ਆ ਪ੍ਰਕਿਰਤੀ ਸਰੇ ਦੇ ਆ ਮੇਰੇ ਤਾਂ ਹੋਗਾ ਕੀ ਨਾਮ ਹੈ ਪ੍ਰੇਮਾ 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 ਨਾਮ ਹੈ ਯਾਦ ਰੱਖ ਕੇ ਹੋਗਾ 2-3 ਮਹੀਨੇ ਤੇ ਆ ਜੇਗਾ ਠੀਕ ਹੈ ਦੇ ਦੋਗੇ ਲੱਖ ਲੋਕ ਕੀ ਲੱਖ ਕੀ ਹਾਂ ਹੋਰ ਕਿੰਨੇ ਕੀ ਦਈ ਬੈਠ ਜਾ ਬੈਠੋ ਜਾ ਹਾਂ ਮੈਂ ਬੁੱਢਾ ਡਰ ਰਹੀ ਹਾਂ ਮੈਂ ਬਿਲਕੁਲ ਉਹ ਮਜ਼ਾਕ ਕਰਦਾ ਮੈਂ ਤਾਂ ਮੁੰਡਾ ਕਰਦੇ ਫੋਨਾਂ ਕਹਿੰਦਾ ਗੱਲ ਨਹੀਂ ਬੈਕ ਕਰਦਾ ਕਿਸੇ ਦੇ ਆਂ ਇਹੜੋ ਕਰਾਂਗੇ ਰੇ ਹੋਰ ਹੋਰ ਨਿਉ ਕਰੂ ਇਹ ਕੋਈ ਸਿਗਰਮੇ ਵੀ ਆਪ ਦੇਖੀ ਜਿਹੜਾ ਮੈਂ ਸਰਾਉਂ ਜਿਆਦਾ ਤੇ ਰੇ ਯਾਰ ਤੁਮ ਵੀਡੀਓ ਦਾ ਬੰਦ ਕਰਤਾ ਹੈ ਲੈ ਲੈਾਂਗੇ ਇਹ ਮਜ਼ਾਕ ਕਰ ਸੈੱਟ ਕੀ ਆਈ ਕਰਾਣਾ 70 80 ਦੇ ਡੇਗਰਾਈ ਔਰ ਇਹ ਤੋਂ ਬਾਅਦ ਜਰ ਕੋਨੇ ਕਰ ਹਾਂ ਔਰਲ ਵਰਕਿੰਗ ਤੇ ਜੋੜੀ ਦੀ ਟ੍ਰੀ ਇਹ ਸੈੱਟ ਕੀ ਕਰਾਂ ਮੱਛੀ ਥੋੜੇ ਜਿਹਾ ਲੰਬੇ ਆ ਹਨ ਤੋਂ ਦੋਹਰਾ ਕਰਾਈ ਜੋਟਾ ਘੱਟੇ ਸੂਪ ਪਕਾ ਲੈਣਾ ਕਰਕੇ ਜੋਟ ਸੈੱਟ ਕੀ ਕਰੀ ਜਾ ਰਿਹਾ ਹੈ ਮੇਰੇ ਪਿੰਡਾਂ 'ਚ ਜੋੜ ਵਧਾਉਂਗਾ ਜੇ ਮੈਂ ਸਰਪੰਚ ਬਣ ਗਿਆ ਇਸ ਤਰ੍ਹਾਂ ਦਾ ਜੋੜ ਬਣਾਉਂਗਾ ਮੇਰੇ ਪਿੰਡਾਂ ਸਰਪੰਚ ਦੀ ਮਰਜ਼ੀ ਨੇ ਹੈ ਸੋ ਜਿਹੜਾ 10-12 ਲੱਖਾ ਸਰਪੰਚ ਜਲਾਦ ਨੂੰ ਮੈਂ ਸਗਾਦੀ ਲਊਂਗਾ 10-12 ਲੱਖ ਆਏ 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 ਸ਼ਾਮ ਦੇ ਵੱਜ ਗਏ 6 ਮੁੰਡਿਓ 6 ਨਹੀਂ ਵੱਜਿਆ ਨਾ 7:00 ਵੱਜ ਕੇ 13 ਮਿੰਟ ਹੋ ਗਏ ਅਜੇ ਵੀ ਅਸੀਂ ਮੈਸ ਲੈਂਦੇ ਫਿਰਦੇ ਆਂ ਦੇਖੋ ਪਿੰਡਾਂ 'ਚ ਅਸੀਂ ਲੈਨੇ ਸਵਾਦ ਦੀ ਮੈਸ ਟਕਿਆਈ ਨਾਲ 2000 ਦਾ ਤੇਰ ਫੁਕਤਾ ਆ ਲੈ ਲੋ ਵੀ ਮੈਂ ਸਰ ਦੋ ਲੈਤੀਆਂ ਨੇ ਆਪਣੇ ਐ ਨਹੀਂ ਹੈਗਾ ਵੀ 15 ਲੈਣੀਆਂ ਨੇ 20 ਲੈਣੀਆਂ ਨੇ ਜਿਹੜੀਆਂ ਵੀ ਮਿਲੀਆਂ ਚਾਹੇ ਇੱਕ ਲੈ ਕੇ ਮੜ ਜੀਏ ਲਵਾਂਗੇ ਸਵਾਦ ਦੀ ਚੱਲੇ ਰਾਹੂ ਲੀਵਾ ਹੁਣ ਕੋਈ ਕਿੱਥੇ ਦੇਖਾਂਗੇ ਆਪਾਂ ਅਣ ਲਵਾਂਗੇ ਅਸੀਂ 8 ਵਜੇ ਤੱਕ ਮਹਿਸਾ ਦੇਖਾਂਗੇ ਫੇਰ ਸ਼ਨੀਵਾਰ ਨੂੰ ਫੇਰ ਦੇਖਾਂਗੇ ਕੱਲ ਨੂੰ ਫੇਰ ਐਤਵਾਰ ਨੂੰ ਘਰੇ ਮੈਂ ਦੇਖ ਲਿਓ ਐਤਵਾਰ ਨੂੰ ਆਪਾਂ ਘਰੇ ਮਿਲਿਆ ਕਰਾਂਗੇ ਕੋਈ ਵੀ ਭਰਾ ਆਉਂਦਾ ਹੋਂਬਾਰ ਮੰਗਲਵਾਰ ਫੇਰ ਖਰੀਦਾਂਗੇ ਫੇਰ ਬੁੱਧਵਾਰ ਨੂੰ ਘਰੇ ਮਿਲਾਂਗੇ ਜੀ ਵੇਚਣੇ ਖਾਤਰ ਬੱਛਾ ਵੇਚ ਵੀ ਦੇਵਾਂਗੇ ਕਿਤਨੇ ਦਾ 60 ਸੈਟ ਕਰ 60 ਬੱਛਾ ਘੈਂਡ ਆ ਯਾਰ ਜੋ ਟੀਵੀ ਦਿਖਾ ਦੇ ਲੈ ਪਹਿਲੇ ਬੱਛੀ ਲੈ ਲੇ ਮੈਂ ਜੋ ਟੀ ਨੂੰ ਤੋਂ ਬਾਅਦ ਮੈਂ ਲੈ ਲੈ ਥੋੜੀ ਲੋਟੀ ਹੈ ਬਾਈ ਕਰੇਗੀ ਕੱਚੀ ਰਹਣੀ ਹੈ ਬਾ ਆ ਗਿਆ ਮਾਦੂ ਦੇਖ ਲਿਆ ਤੁਹਾਨੂੰ ਪਸੰਦ ਆ ਗਈ ਕਿਤਨਾ ਬਾ ਪਸੰਦ ਤੋਂ ਬਾ ਵੀ ਆ ਜਾ ਕਰ ਇਹ ਹੁਣ ਤਾਂ 80000 ਮੰਗ ਲਿਓ ਦੀ ਪਸੰਦ ਆ ਜਾਏਗਾ ਵਾ 80000 ਦਾ ਕੋਮਪੋਨ ਬੇ ਹੋ ਗਿਆ ਹੋਰ ਕਿਤਨੇ ਮੈਂ ਹੈ ਇੱਕ ਕਿੱਤਰੀ ਦੇ। 832 ਪੁੰਜੜ ਤੋਂ ਛੋਟਾ ਸ ਹੈ 3 ਬਿਟ। ਛੋਟਾ ਤਗੜਾ ਹੈ। ਝੋਟੇ ਦੇ ਬਈ ਕੱਢਾ। ਹਰ ਕੀ ਚਾਰ ਦੰਦ। ਲੋਟਾ ਇਤਨਾ ਗਰਾਈਦਾ ਫਿੱਟ ਲੇ ਗੁੰਦਾ। ਅਕੱਛੀ ਰਹੀ ਪਈ ਆ। 1,75,000 ਮੰਗ ਲਈਏ। ਉਹਨਾਂ ਮੈਂ ਜੀ ਮਹਿੰਗੀ ਬਸ ਕਿਸੇ ਦੇ ਉਹਨੇ ਦਿੱਤੇ। ਖੱਡਾ ਘੈਂਟ ਬਣਾਏ ਨੇ ਉਹ ਦੇਖੋ। ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ ਕਿਸੇ ਦੇ ਕੁਸਤੇ ਦੇ। ਚੱਲੀਏ। ਸਾਰਾ ਹਨੇਰਾ ਹੋ ਗਿਆ। ਕੱਲ ਲੈਨੇ ਖਾਂਗੇ। ਟਾਈਮ ਹੋ ਗਿਆ ਫਾਲਤੂ 8 ਤੇ ਉੱਪਰ ਟਾਈਮ ਹੋ ਗਿਆ ਹਨੇਰਾ ਹੋ ਗਿਆ। ਇਹ ਬੱਪ ਲੈਾਂਗੇ ਕੱਲ ਕੋ। ਕੱਲ ਲਈਏ। ਤਿੰਨ ਮੈਸ ਲੈ ਕੇ ਨੇ ਸਾਰੇ ਦਿਨ ਚ। 2000 ਤੋਂ ਉੱਤੇ ਤੇਰੇ ਫੁਕਦਣਾ ਫੰਡ ਹੋਗਾ। ਇੰਨੀ ਪਕਾਈ ਕਰੀਏ ਸਾਰਾ। ਆਹ ਤੇ ਸਾਰਾ ਦਿਨ ਹੋ ਗਿਆ। ਸਾਰਾ ਦਿਨ। ਤਕਈ ਤੇ ਇਸ ਨੂੰ ਮੈਂ ਪਹਿਲਾਂ ਵੀ ਗੱਲ ਦੱਸੀ ਐ ਵਪਾਰ ਜਿਹੜਾ ਸਿਸਟਮ ਐ ਨਾ ਤਕਈ ਰੱਖਣੀ ਪੈਂਦੀ ਐ ਥੋੜੀ ਜੀ ਤੂੰ PV 13 13 81 ਅੱਜ ਕਮਾਤੀ ਸਾਰੇ ਐ ਥੋੜੀ ਹੁੰਦਾ ਕਮਾ ਤਕਈ ਨਾਲ ਤਕਈ ਦਾ ਸਦਾ ਹਾਂ ਕੋਈ ਗੱਲ ਨਹੀਂ ਦੋ ਰੀ ਚੰਨ ਤੇ ਚਾਰ ਤੇ ਦੋ ਦੇਣੇ ਚ ਪੰਜ ਮਿਲ ਜੋ ਨਿਉ ਥੋੜੀ ਵੀ ਆਪਾਂ ਨੇ 15 ਲੈਣੀਆਂ ਨੇ ਬੂਰਾ ਕੰਮ ਨਹੀਂ ਕਰਨਾ ਸਤ 11 ਵਜੇ ਆ ਜਾਏਗਾ ਬ੍ਰਦਰ ਉਹ ਕਰਕੇ ਆ ਜਾਣਾ ਹਾਂ ਹਾਂ ਠੀਕ ਹੈ ਲੈ ਲੱਟ ਲਿਆ ਮਾਂ ਇੱਕ ਬਣਾ ਦਈਏ ਬੱਸ ਚਲੋ ਬਕਰ ਯੂ ਅਗਲਾ ਥਣ ਕਿਸ ਤਰ੍ਹਾਂ ਪੁੱਸ ਹੈ ਸਹੀ ਪੋਸਾ ਹੈ ਕੋਈ ਕਹਿਣ ਦੀ ਦਿੱਕਤ ਨਹੀਂ ਹਾਂ ਮੈਹੀ ਕਵ ਹੈ ਮੈਹੀ ਪਰਸੋਂ ਪਰਸੋਂ ਤੋਂ ਬ੍ਰੋ ਮੈਹੀ ਦੋਸਤ ਆਨ ਮੈਹੀ ਵੀ ਛੱਡ ਦੇ ਅਗਲਾ ਥਣ ਪੁੱਛੂ ਪਰਲਾ ਸਹੀ ਪੁੱਛਾਂ ਤੇ ਮੈਂ ਕਿਹਾਂ ਦੀ ਦਿੱਕਤ ਕੋ ਨਹੀਂ ਰਾਹੁਲ ਆਲਦਾ ਨਹੀਂ ਲੱਗਿਆ ਯਾਰ ਨਾ ਤਾਂ ਉਹਨੇ 24 ਹੋ ਮੈਂ ਸੁਆਵਾਂਗੇ ਨੀ ਕੋ ਨਹੀਂ ਬੱਚਾ ਛੋੜ ਦੇ ਖੋਲ ਹੋ ਗਈ ਕੋਈ ਬਾਤ ਨਹੀਂ ਦਾ ਬੱਚਾ ਛੋੜ ਦੇ ਬੱਚਾ ਛੋੜ ਦੇ ਤਾਂ ਇੱਕ ਤਾਂ ਕੱਟੇ ਜਾ ਮੈਂ ਸਾਰੀ ਦੀ ਚੋੜੀ ਇਧਰ ਦੀ ਲਿਆ ਉਲਟੀ ਸਾਈਡ ਕਿਉਂ ਲਾਵਾਂ ਉਹ ਪਰਲੀ ਸਾਈਡ ਲਾ ਦੇ ਲਾ ਰਹਿ ਰਾਹੁਲ ਇਧਰਲੀ ਸਾਈਡ ਲਾ ਹਾਂ ਕਾਏ ਕਰਦੋ ਇਹ ਕਰਖਾ ਖਰਗੂਰਾ ਕਾ ਕਰਤਾ ਨਾ ਮੋੜੋ ਇਹ ਗੁਰਾ ਨੂੰ ਦੇ ਇਹ ਮੋੜ ਤੋਂ ਰੋਜ਼ਾ ਰੋਤ ਚੀਂ ਮੇਲ ਦੁੱਧ ਪਾ ਦੇ ਦੁੱਧ ਨਾ ਲੈ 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 1.5 ਕਿਲੋ ਦੁੱਧ ਹੋਗਾ ਔਰ 20 ਕਿਲੋ ਦੇ ਵਿੱਚ 1 ਕਿਲੋ ਬਣਾ ਲਈਏ ਸ਼ਾਇਦ ਉੱਲੋ ਹੋਗਾ ਪੱਲੀ ਹੁੰਦੇ ਆ ਇਹਦੇ ਕਿ 10 ਕਿਲੋ 10 ਤਾਂ ਆਹ ਜਣਾ ਤੁਸੀਂ ਇਹ ਵੇਰੜਾ ਹੋਣਾ ਦੁੱਧ ਦੇ ਮਾਤ ਦੇਖਿਆ 12 ਲਾਦੀ ਘਰ ਕਹਿ ਦਿੰਦੇ ਨਾ ਨਾ ਦੋ ਰਾਉਂਡ ਦਾ ਪਿਓਰ कि मुना जां तर इंड याचरदा दे ਇਹ ਫੋਕ